31 ਅਕਤੂਬਰ ਦਾ ਦਿਨ ਹੈ, ਇਹਦੇ ਬਾਅਦ ਸਿਲਸਿਲੇਵਾਰ ਤਰੀਕੇ ਨਾਲ ਜਿਹੜਾ 4 ਦਿਨ ਕਤਲ ਹੋਇਆ ਪੰਜਾਬ ਤੋਂ ਬਾਹਰ, ਕੌਮ ਉਜਾੜ ਦਿੱਤੀ, ਘਰ ਮਾਰਕ ਕਰਕੇ ਸਾੜੇ, ਉਜਾੜ ਦਿੱਤੇ, ਧੀਆਂ ਦੀ ਮਾਵਾਂ ਦੀ ਬੇਪਤੀ ਹੋਈ। ਕੌਮ ਘੱਲੂਘਾਰਿਆਂ ਚੋਂ ਨਿਕਲਦੀ ਆਈ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ। ਪਰ 41 ਸਾਲਾਂ ਬਾਅਦ ਪੰਜਾਬ ਦੇ ਵਿੱਚ ਕੀ ਖਬਰਸਾਰ ਹੈ, ਲੋਕਾਂ ਨੂੰ ਕੋਈ ਯਾਦ ਹੈ ਤੇ ਜਾਂ ਫਿਰ ਗੱਲ ਭੁੱਲ ਗਈ?
31 ਅਕਤੂਬਰ ਦਾ ਦਿਨ ਹੈ। 31 ਅਕਤੂਬਰ 1984 ਤੋਂ ਅਗਲੇ ਕੁਝ ਦਿਨ ਜਿਹੜਾ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਸੀਗਾ ਔਰ 41 ਵਰ੍ਹਿਆਂ ਬਾਅਦ ਵੀ ਜ਼ਖਮ ਅਜੇ ਅੱਲੇ ਨੇ। ਹਜੂਮੀਆਂ ਨੇ ਉਹਨਾਂ ਦੇ ਘਰਾਂ ਤੇ ਗੁਰਦੁਆਰਿਆਂ ਨੂੰ ਅੱਗ ਲਾ ਦਿੱਤੀ ਸੀ। ਸਰਕਾਰੀ ਰਿਕਾਰਡ ਮੁਤਾਬਕ
ਆਪ ਦੇ ਕੌਮੀ ਕਨਵੀਨਰ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਜੀ ਨੂੰ ਪੰਜਾਬ ਦੇ ਵਿੱਚ 7 ਸਟਾਰ ਸਹੂਲਤ ਵਾਲਾ ਕੋਈ ਬੰਗਲਾ ਦਿੱਤਾ ਜਾ ਰਿਹਾ ਜੀ।
ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਹੋਰਾਂ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੇ ਲਈ ਚੰਡੀਗੜ੍ਹ ਦੇ ਵਿੱਚ 7 ਸਟਾਰ ਸਹੂਲਤਾਂ ਵਾਲਾ ਸ਼ੀਸ਼ ਮਹਿਲ ਜਿਹੜਾ ਉਹ ਦਿੱਤਾ ਜਾ ਰਿਹਾ ਹੈਗਾ।
ਜਗਰਾਉਂ ਕਬੱਡੀ ਖਿਡਾਰੀ ਦਾ ਕਤਲ ਹੋਇਆ ਜੀ, ਕਿਹਦਾ ਕਤਲ ਹੋਇਆ? ਤੇ ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ,
ਇੰਦਰਾ ਗਾਂਧੀ ਜੂਨ 84 ਦੇ ਹਮਲੇ ਤੋਂ ਬਾਅਦ ਕਰਾ ਤਾਂ ਦਿੱਤਾ, ਉਹ ਤੋਂ ਉੜਦਾ ਤੀਰ ਉਹਨੇ ਵੱਖੀ 'ਚ ਲੈ ਲਿਆ ਆਪਣੀ 'ਚ, ਤੂੰ ਦੁਰਗਾ ਹੈ, ਤੂੰ ਆਹ ਹੈ, ਤੂੰ ਫੌਜਾਂ ਚਾੜ੍ਹ ਦੇ। ਹੁਣ ਆਪਣੀਆਂ ਬਾਇਓਗ੍ਰਾਫੀਆਂ 'ਚ ਲਿਖਦੇ ਫਿਰਦੇ ਨੇ ਅਡਵਾਨੀ ਵਰਗੇ ਕਿ ਅਸੀਂ ਕੀਤਾ, ਤੇ ਚੰਡਾਲ ਚੌਂਕੜੀ ਜਿਹੜੀ ਨਾਲ ਸੀ ਉਹਨੇ ਤੇ ਛਲਾਵਾ ਦਿੱਤਾ। ਉੱਧਰੋਂ ਮਿਲਟਰੀ ਜਾ ਰਹੀ ਹੈ, ਉੱਧਰੋਂ 2 ਤਰੀਕ ਨੂੰ ਕੌਮ ਦੇ ਨਾਲ ਸੰਦੇਸ਼ ਦੇ ਰਹੀ ਆ ਵੀ ਹਿੰਸਾ ਤਿਆਗ ਦਿਓ ਤੇ ਖੂਨ ਨਾ ਡੋਲੋ। ਮੀਟਿੰਗਾਂ ਦੇ ਵਿੱਚ ਬੱਦੂ ਕਰ ਦਿੱਤੇ ਅਕਾਲੀ ਲੀਡਰ, ਸੱਦ ਸੱਦ ਕੇ ਜੇਲ੍ਹਾਂ ਦੇ ਵਿੱਚੋਂ ਦਿੱਲੀ ਲੈ ਗਏ ਤੇ ਅਖੀਰ 'ਚ ਨਿਕਲ ਕੇ ਅੰਦਰੋਂ ਟੋਪੀ ਵਾਲੇ ਬਾਬੂ ਜਿਹੜੇ ਚੇਲੇ ਬਾਲਕੇ ਸੀ, ਉਹ ਕਹਿੰਦੇ ਨਾ ਜੀ ਮੈਡਮ ਮੰਨਦੀ ਨਹੀਂ। ਜ਼ੁਲਮ ਕੀਤਾ ਹੈ, ਜ਼ੁਲਮ ਦੀ ਸਜ਼ਾ ਜਿਹੜੀ ਤਵਾਰੀਖਾਂ ਦੇ ਵਿੱਚ ਹੈ, ਕੌਮ ਦੇ ਵਿੱਚ ਹੈ। ਪੰਜਵੇਂ ਪਾਤਸ਼ਾਹ ਸ਼ਹੀਦ ਹੋਏ, ਛੇਵੇਂ ਪਾਤਸ਼ਾਹ ਨੇ ਬਦਲਾ ਲਿਆ, ਨੌਵੇਂ ਪਾਤਸ਼ਾਹ ਸ਼ਹੀਦ ਹੋਏ, 10ਵੇਂ ਪਾਤਸ਼ਾਹ ਨੇ ਬਦਲਾ ਲਿਆ। 18ਵੀਂ ਸਦੀ 'ਚ ਸਿਰਾਂ ਦੇ ਮੁੱਲ ਪਏ। ਫਿਰ ਵੀ ਬਾਬਾ ਤਾਰਾ ਸਿੰਘ ਵਾਂ ਨੇ ਕਿਹਾ ਜ਼ਕਰੀਏ ਨੂੰ, ਬੰਦਾ ਬਣ ਜਾ ਬੰਦਾ। ਤੇ ਨਵਾਬੀ ਪੈਰਾਂ 'ਚ ਰੁਲਦੀ ਫਿਰਦੀ ਸੀ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਤੇ। ਇੰਨਾ ਕੁਛ ਤੇ ਐਡੇ ਵੱਡੇ ਦਫ਼ਤਰ 'ਚ ਬੈਠੀ ਉਸ ਪਟਰਾਣੀ ਨੂੰ ਪਤਾ ਨਾ ਲੱਗਿਆ। 41 ਵਰ੍ਹਿਆਂ ਬਾਅਦ 31 ਅਕਤੂਬਰ ਦਾ ਦਿਨ ਹੈ, ਇਹਦੇ ਬਾਅਦ ਸਿਲਸਿਲੇਵਾਰ ਤਰੀਕੇ ਨਾਲ ਜਿਹੜਾ 4 ਦਿਨ ਕਤਲ ਹੋਇਆ ਪੰਜਾਬ ਤੋਂ ਬਾਹਰ, ਕੌਮ ਉਜਾੜ ਦਿੱਤੀ, ਘਰ ਮਾਰਕ ਕਰਕੇ ਸਾੜੇ, ਉਜਾੜ ਦਿੱਤੇ, ਧੀਆਂ ਦੀ ਮਾਵਾਂ ਦੀ ਬੇਪਤੀ ਹੋਈ। ਕੌਮ ਘੱਲੂਘਾਰਿਆਂ ਚੋਂ ਨਿਕਲਦੀ ਆਈ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ। ਪਰ 41 ਸਾਲਾਂ ਬਾਅਦ ਪੰਜਾਬ ਦੇ ਵਿੱਚ ਕੀ ਖਬਰਸਾਰ ਹੈ, ਲੋਕਾਂ ਨੂੰ ਕੋਈ ਯਾਦ ਹੈ ਤੇ ਜਾਂ ਫਿਰ ਗੱਲ ਭੁੱਲ ਗਈ?
ਵਾਕਈ ਗਿੱਲ ਸਾਹਿਬ, 41 ਸਾਲ ਬੀਤ ਚੁੱਕੇ ਨੇ। ਅੱਜ ਵੀ ਜੇ ਆਪਾਂ ਗੱਲ ਕਰੀਏ ਤਾਂ 31 ਅਕਤੂਬਰ ਦਾ ਦਿਨ ਹੈ। 31 ਅਕਤੂਬਰ 1984 ਤੋਂ ਅਗਲੇ ਕੁਝ ਦਿਨ ਜਿਹੜਾ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਸੀਗਾ ਔਰ 41 ਵਰ੍ਹਿਆਂ ਬਾਅਦ ਵੀ ਜ਼ਖਮ ਅਜੇ ਅੱਲੇ ਨੇ। ਹਜੂਮੀਆਂ ਨੇ ਉਹਨਾਂ ਦੇ ਘਰਾਂ ਤੇ ਗੁਰਦੁਆਰਿਆਂ ਨੂੰ ਅੱਗ ਲਾ ਦਿੱਤੀ ਸੀ। ਸਰਕਾਰੀ ਰਿਕਾਰਡ ਮੁਤਾਬਕ 3000 ਦੇ ਲਗਭਗ ਜਿਹੜੇ ਸਿੱਖ ਨੇ ਉਹਨਾਂ ਨੂੰ ਕਤਲ ਕੀਤਾ ਗਿਆ ਸੀ। ਹਾਲਾਂਕਿ ਗਿਣਤੀ ਜਿਹੜੀ ਆ ਉਹ ਕਿਤੇ ਜ਼ਿਆਦਾ ਗਈ। ਸਿੱਖ ਕਤਲੇਆਮ ਦੇ 650 ਕੇਸ ਦਰਜ ਹੋਏ ਸੀ, ਪਰ 362 ਮਾਮਲਿਆਂ ਦੇ ਵਿੱਚ ਚਾਰਜ ਸ਼ੀਟ ਦਾਇਰ ਕੀਤੀ ਗਈ ਸੀ ਤੇ ਸਿਰਫ 39 ਮਾਮਲਿਆਂ 'ਚ ਸਜ਼ਾ ਹੋਈ ਹੈ। ਔਰ ਗਵਾਹਾਂ, ਸਬੂਤਾਂ ਤੇ ਪੁਲਿਸ ਦੀ ਨਾਕਾਮੀ ਕਾਰਨ ਕਰੀਬ 300 ਕੇਸ ਰਫਾ ਦਫਾ ਹੋਏ। ਹੁਣ ਸਿਰਫ 20 ਕੇਸ ਚੱਲ ਰਹੇ ਨੇ, ਬਾਕੀ ਨਿਜ਼ਾਮ ਦੀ ਖਾਮੋਸ਼ੀ ਨੇ ਨਿਗਲ ਲਏ। ਸੋ ਸਿੱਖ ਕਤਲੇਆਮ ਦੇ ਲਈ ਜਾਂ ਸਿੱਖ ਨਸਲਕੁਸ਼ੀ ਲਈ ਦੋ ਵੱਡੇ ਆਗੂਆਂ ਸੱਜਣ ਕੁਮਾਰ ਤੇ ਜਗਦੀਸ਼ ਟਾਈਟਲਰ ਤੇ ਦੋਸ਼ ਲੱਗੇ। ਕਾਂਗਰਸ ਦੇ ਸਾਬਕਾ ਸੰਸਦ ਮੈਂਬਰ ਸੱਜਣ ਕੁਮਾਰ ਨੂੰ ਦਿੱਲੀ ਛਾਉਣੀ ਦੇ ਰਾਜਨਗਰ 'ਚ 5 ਸਿੱਖਾਂ ਦੀ ਹੱਤਿਆ ਦੇ ਮਾਮਲੇ 'ਚ ਦਸੰਬਰ 18 'ਚ ਸਜ਼ਾ ਸੁਣਾਈ ਗਈ। ਉਹਦੀ ਅਪੀਲ ਤੇ ਦਿੱਲੀ ਹਾਈ ਕੋਰਟ 'ਚ 19 ਨਵੰਬਰ ਨੂੰ ਸੁਣਵਾਈ ਹੋਣੀ ਹੈ। ਔਰ ਇਹ ਜਿਹੜਾ ਪਿਛਲੇ 41 ਸਾਲਾਂ ਦੇ ਵਿੱਚ ਅਜੇ ਤੱਕ ਇਨਸਾਫ ਨਹੀਂ ਮਿਲਿਆ, ਸਿੱਖ ਨਸਲਕੁਸ਼ੀ ਦੇ ਦੋਸ਼ੀ ਅਜੇ ਵੀ ਖੁੱਲੇ ਦੰਦਨਾਉਂਦੇ ਫਿਰਦੇ ਨੇ। ਤੇ ਇਹ ਸਾਰੇ ਮਸਲੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਸਰਕਾਰਾਂ ਦੇ ਲਈ ਇੱਕ ਪੋਲੀਟੀਕਲ ਮਸਲਾ ਹੁਣ ਬਣ ਚੁੱਕਿਆ। ਹਰੇਕ ਵਾਰ ਵੋਟਾਂ ਨੇੜੇ ਆ ਕੇ ਇਹ ਜ਼ਰੂਰ ਦਾਅਵਾ ਕੀਤਾ ਜਾਂਦਾ ਹੈਗਾ ਕਿ ਅਸੀਂ ਸਿੱਖ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਲੇਕਿਨ ਹਕੀਕਤ ਦੇ ਵਿੱਚ ਸਜ਼ਾਵਾਂ ਜਿਹੜੀਆਂ ਨਹੀਂ ਦਿੱਤੀਆਂ ਗਈਆਂ। ਸਿਰਫ ਇਹਨਾਂ ਦਿਨਾਂ ਦੇ ਆ ਕੇ 31 ਅਕਤੂਬਰ ਤੋਂ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਜਿਹੜਾ ਹੈਗਾ ਉਹ ਇਹ ਗੱਲਾਂ ਜ਼ਰੂਰ ਕੀਤੀਆਂ ਜਾਂਦੀਆਂ ਨੇ। ਕੁੱਲ ਮਿਲਾ ਕੇ ਕਹਿ ਸਕਦੇ ਹਾਂਗੇ ਕਿ ਅੱਜ ਵੀ ਇਨਸਾਫ ਜਿਹੜਾ ਸਾਨੂੰ ਉਹ ਪਿਛਲੇ 41 ਸਾਲਾਂ ਤੋਂ ਨਹੀਂ ਮਿਲਿਆ ਜੀ।
ਤੇ ਆਪ ਦੇ ਕੌਮੀ ਕਨਵੀਨਰ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਜੀ ਨੂੰ ਪੰਜਾਬ ਦੇ ਵਿੱਚ 7 ਸਟਾਰ ਸਹੂਲਤ ਵਾਲਾ ਕੋਈ ਬੰਗਲਾ ਦਿੱਤਾ ਜਾ ਰਿਹਾ ਜੀ?
ਵਾਕਈ ਗਿੱਲ ਸਾਹਿਬ, ਦੇਖੋ ਇਹ ਜਿਹੜਾ ਮਸਲਾ ਗਾ, ਇਹ ਮਸਲਾ ਕਾਫੀ ਚਰਚਾ ਦਾ ਵਿਸ਼ਾ ਅੱਜ ਬਣਿਆ ਗਾ, ਕਿਉਂਕਿ ਬੀਜੇਪੀ ਦੇ ਕਈ ਵੱਡੇ ਲੀਡਰਾਂ ਨੇ ਇਹ ਕਿਹਾ ਗਾ ਕਿ ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਹੋਰਾਂ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੇ ਲਈ ਚੰਡੀਗੜ੍ਹ ਦੇ ਵਿੱਚ 7 ਸਟਾਰ ਸਹੂਲਤਾਂ ਵਾਲਾ ਸ਼ੀਸ਼ ਮਹਿਲ ਜਿਹੜਾ ਉਹ ਦਿੱਤਾ ਜਾ ਰਿਹਾ ਗਾ। ਹਾਲਾਂਕਿ ਉਹ ਨਾ ਚੁਣੇ ਹੋਏ MLA ਨੇ, ਨਾ ਉਹ ਪੰਜਾਬ ਸਰਕਾਰ ਦਾ ਹਿੱਸਾ ਨੇ। ਇਹ ਗੱਲ ਇਕੱਲੀ ਇੱਥੇ ਨਹੀਂ ਸੀ। ਸਵਾਤੀ ਮਾਲੀਵਾਲ ਜਿਹੜੀ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚੋਂ ਅੱਜ ਆਮ ਆਦਮੀ ਪਾਰਟੀ ਤੋਂ ਨਾਰਾਜ਼ ਹੈ, ਉਹਦੇ ਵੱਲੋਂ ਬਕਾਇਦਾ ਇੱਕ ਲੋਕੇਸ਼ਨ ਵੀ ਜਿਹੜੀ ਆ ਉਹ ਸੈਂਡ ਕੀਤੀ ਗਈ ਕਿ ਆ 50 ਨੰਬਰ ਕੋਠੀ ਆ, ਇਹ ਕੋਠੀ ਜਿਹੜੀ ਆ ਇਹਨੂੰ ਸਹੂਲਤਾਂ ਦੇ ਨਾਲ ਲੈਸ ਕਰਕੇ ਚੰਡੀਗੜ੍ਹ ਦੇ ਵਿੱਚ ਔਰ ਇਹ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਦਿੱਤੀ ਜਾ ਰਹੀ ਹੈ। ਕਿਉਂਕਿ ਸ਼ੀਸ਼ ਮਹਿਲ ਇਸ ਕਰਕੇ ਦਾ ਜ਼ਿਕਰ ਬੀਜੇਪੀ ਕਹਿ ਰਹੀ ਆ, ਦਿੱਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਰਿਹਾਇਸ਼ ਸੀ ਸਰਕਾਰੀ, ਉਹਨੂੰ ਸ਼ੀਸ਼ ਮਹਿਲ ਵਾਂਗ ਜਿਹੜਾ ਗਾ ਉਹ ਚਮਕਾਇਆ ਗਿਆ ਸੀ, ਉੱਥੇ ਬਹੁਤ ਪੈਸਾ ਸਰਕਾਰੀ ਖਜ਼ਾਨੇ ਦੇ ਵਿੱਚੋਂ ਲੱਗਿਆ ਸੀਗਾ ਔਰ ਅਰਵਿੰਦ ਕੇਜਰੀਵਾਲ ਅਜਿਹੀ ਰਿਹਾਇਸ਼ ਦੇ ਵਿੱਚ ਰਹੇ ਐਜ ਏ ਚੀਫ ਮਿਨਿਸਟਰ, ਜਿੱਥੇ ਬਹੁਤ ਲਗਜ਼ਰੀ ਸਹੂਲਤਾਂ ਜਿਹੜੀਆਂ ਉਹ ਸਰਕਾਰੀ ਖਜ਼ਾਨੇ ਦੇ ਵਿੱਚੋਂ ਪ੍ਰੋਵਾਈਡ ਕੀਤੀਆਂ ਗਈਆਂ ਸੀਗੀਆਂ। ਉਹ ਬਾਅਦ ਦੇ ਵਿੱਚ ਉਹਨਾਂ ਨੂੰ ਉਸ ਕੋਠੀ ਦੇ ਵਿੱਚ ਜਾਣਾ ਪਿਆ ਜਦੋਂ ਉਹ ਇਲੈਕਸ਼ਨ ਹਾਰ ਗਏ। ਤਾਂ ਹੁਣ ਚੰਡੀਗੜ੍ਹ ਦੇ ਵਿੱਚ ਇਹ ਕੋਠੀ ਦਾ ਜ਼ਿਕਰ ਜਿਹੜਾ ਹੈਗਾ ਉਹਦੀ ਬਕਾਇਦਾ ਲੋਕੇਸ਼ਨ ਸੈਂਡ ਕਰਕੇ ਕਿਹਾ ਗਿਆ ਹੈਗਾ ਕਿ ਜਦੋਂ ਦਿੱਲੀ ਦੇ ਲੋਕਾਂ ਨੇ ਅਰਵਿੰਦ ਕੇਜਰੀਵਾਲ ਨੂੰ ਨਵੀਂ ਦਿੱਲੀ ਦੇ ਸ਼ੀਸ਼ ਮਹਿਲ ਤੋਂ ਪਾਸੇ ਕਰਤਾ, ਪਰ ਉਹਨਾਂ ਦੀ ਸ਼ੀਸ਼ ਮਹਿਲ ਹਾਸਲ ਕਰਨ ਦੀ ਮਾਨਸਿਕਤਾ ਅਜੇ ਤੱਕ ਗਈ ਨਹੀਂ, ਇਹ ਬੀਜੇਪੀ ਨੇ ਲਿਖਿਆ। ਔਰ ਇਸ ਕਰਕੇ ਇੱਕ ਹੋਰ ਸ਼ੀਸ਼ ਮਹਿਲ ਪੰਜਾਬ ਵਿੱਚ ਟੈਕਸ ਦਾਤਾਵਾਂ ਦੇ ਪੈਸੇ ਨਾਲ ਪੰਜਾਬ ਦੇ ਮੁੱਖ ਮੰਤਰੀ ਕੋਟੇ ਹੇਠ ਬਣਾਇਆ ਜਾ ਰਿਹਾ, ਜਦਕਿ ਕੇਜਰੀਵਾਲ ਪੰਜਾਬ ਦੇ ਸੁਪਰ ਸੀਐਮ ਨੇ। ਇਹ ਦੋਸ਼ ਜਿਹੜੇ ਲਗਾਤਾਰ ਜਲਾਏ ਜਾ ਰਹੇ ਨੇ। ਸੋ ਇਹ ਗੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਂ ਹੈਗੀ ਆ ਗਿੱਲ ਸਾਹਿਬ। ਦੇਖੋ, ਆਫੀਸ਼ੀਅਲੀ ਤਾਂ ਹੁਣ ਆਪਾਂ ਇਹ ਦਾਅਵਾ ਨਹੀਂ ਕਰ ਸਕਦੇ ਵੀ ਉੱਥੇ ਉਹ ਰਹਿੰਦੇ ਨੇ, ਕਿਉਂਕਿ ਆਫੀਸ਼ੀਅਲੀ ਕੋਈ ਕੋਠੀ ਇੱਦਾਂ ਦੀ ਨਾ ਤਾਂ ਦਿੱਤੀ ਆ, ਨਾ ਆਫੀਸ਼ੀਅਲੀ ਦਿੱਤੀ ਜਾ ਸਕਦੀ ਆ। ਅਨਆਫੀਸ਼ੀਅਲੀ ਪਿਛਲੇ ਸਮੇਂ ਦੇ ਵਿੱਚ ਇਹ ਚਰਚਾ ਚੱਲਦੀ ਰਹੀ ਆ ਕਿ ਮੁੱਖ ਮੰਤਰੀ ਨਿਵਾਸ ਹੈਗਾ ਜਿਹੜਾ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਆ, ਉਹਦੇ ਨੇੜੇ ਪਹਿਲਾਂ ਰਾਘਵ ਚੱਢਾ ਰਹਿੰਦਾ ਹੁੰਦਾ, ਫਿਰ ਮਨੀਸ਼ ਸਿਸੋਦੀਆ ਦੀ ਗੱਲ ਚੱਲੀ, ਹੁਣ ਕੇਜਰੀਵਾਲ ਦੀ ਗੱਲ ਚੱਲ ਰਹੀ ਆ ਕਿ ਐਜ ਏ ਸੁਪਰ ਸੀਐਮ ਜਿਹੜਾ ਉਹ ਰਹਿੰਦੇ ਨੇ। ਹੋਰ ਵੀ ਦਿੱਲੀ ਦੇ ਬਹੁਤ ਸਾਰੇ ਜਿਹੜੇ ਹਾਰੇ ਹੋਏ ਲੀਡਰ ਨੇ, ਬਹੁਤ ਸਾਰੇ ਅਫਸਰ ਨੇ, ਉਹ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਰਿਹਾਇਸ਼ ਦੇ ਨੇੜੇ ਵੱਖ-ਵੱਖ ਕੋਠੀਆਂ ਦੇ ਵਿੱਚ ਰਹਿੰਦੇ ਨੇ। ਕਿਉਂਕਿ ਇਹ ਸ਼ੁਰੂ ਤੋਂ ਜਦੋਂ ਪ੍ਰਕਾਸ਼ ਸਿੰਘ ਬਾਦਲ ਵੀ ਹੁੰਦੇ ਸੀ ਜਾਂ ਕੈਪਟਨ ਅਮਰਿੰਦਰ ਸਿੰਘ ਵੀ ਮੁੱਖ ਮੰਤਰੀ ਹੁੰਦੇ ਸੀ, ਤਾਂ ਮੁੱਖ ਮੰਤਰੀ ਦੀ ਜਿਹੜੀ ਕੋਠੀ ਹੁੰਦੀ ਸੀ ਉਹਦੇ ਨੇੜੇ ਦੀਆਂ ਕੁਛ ਕੋਠੀਆਂ ਨੇ ਜਿਹੜੀਆਂ ਸਰਕਾਰੀ, ਉਹ ਖਾਲੀ ਹੁੰਦੀਆਂ ਸੀ, ਉੱਥੇ ਸਿਕਿਉਰਿਟੀ ਜਿਹੜੀ ਆ ਉਹ ਰਹਿੰਦੀ ਹੁੰਦੀ ਸੀ ਜਾਂ ਉੱਥੇ ਇਹਨਾਂ ਦੇ ਗੈਸਟ ਤੇ ਹੋਰ ਬਹੁਤ ਸਾਰੇ ਲੋਕ ਰਹਿੰਦੇ ਹੁੰਦੇ ਸੀ। ਉਹਦੇ 'ਚ ਹੁਣ ਇਹ ਚਰਚਾ ਚੱਲਦੀ ਹੁੰਦੀ ਸੀਗੀ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀ ਉਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵਧੀਆ ਆਲੀਸ਼ਾਨ ਕੋਠੀ ਮਿਲੀ ਸੀ ਔਰ ਕੈਪਟਨ ਅਮਰਿੰਦਰ ਵੇਲੇ ਜਿਹੜਾ ਉਹ ਤੋਂ ਵੀ ਕਿਸੇ ਹੋਰ ਨੂੰ, ਤੇ ਹੁਣ ਵੀ ਜਿਹੜੀਆਂ ਚਰਚਾਵਾਂ ਇਹ ਚੱਲਦੀਆਂ ਨੇ। ਸੋ ਇਸ ਕਰਕੇ ਇਹਨੂੰ ਸਿੱਧੇ ਤੌਰ ਤੇ ਤਾਂ ਨਹੀਂ ਕੁਛ ਕਿਹਾ ਜਾ ਸਕਦਾ, ਪਰ ਅਸਿੱਧੇ ਤੌਰ ਦੇ ਉੱਤੇ ਜ਼ਰੂਰ ਕਿਹਾ ਜਾ ਸਕਦਾ ਕਿ ਮੁੱਖ ਮੰਤਰੀ ਤੋਂ ਸੁਪਰ ਮੁੱਖ ਮੰਤਰੀ ਵਾਂਗੂ ਕੇਜਰੀਵਾਲ ਜਦੋਂ ਬਿਹੇਵ ਕਰਦੇ ਨੇ ਤਾਂ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਰਹਿਣਾ ਕੋਈ ਅਤਕਥਨੀ ਜਿਹੜੀ ਉਹ ਨਹੀਂ ਕਹੀ ਜਾ ਸਕਦੀ। ਜੀ।
ਜਗਰਾਉਂ ਕਬੱਡੀ ਖਿਡਾਰੀ ਦਾ ਕਤਲ ਹੋਇਆ ਜੀ, ਕਿਹਦਾ ਕਤਲ ਹੋਇਆ?
ਗਿੱਲ ਸਾਹਿਬ, ਅੱਜ ਜਗਰਾਉਂ ਦੇ ਵਿੱਚ ਕਬੱਡੀ ਖਿਡਾਰੀ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। 26-27 ਸਾਲਾਂ ਦੇ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ ਔਰ ਗੋਲੀ ਕਬੱਡੀ ਖਿਡਾਰੀ ਦੀ ਛਾਤੀ 'ਚ ਲੱਗੀ। ਜਦੋਂ ਉਹਨੂੰ ਹਸਪੀਟਲ ਲਿਜਾਇਆ ਗਿਆ ਤਾਂ ਉੱਥੇ ਉਹਨਾਂ ਨੇ ਜਿਹੜਾ ਮ੍ਰਿਤਕ ਐਲਾਨ ਦਿੱਤਾ। ਜਗਰਾਉਂ ਦੇ ਨੇੜੇ ਗਿੱਦੜਵਿੰਡੀ ਪਿੰਡ ਹੈ। ਗਿੱਦੜਵਿੰਡੀ ਜਦੋਂ ਸਤਲੁਜ ਚੜ੍ਹ ਕੇ ਆਇਆ ਉਦੋਂ ਵੀ ਬੜਾ ਮਸ਼ਹੂਰ ਹੋਇਆ ਸੀ। ਗਿੱਦੜਵਿੰਡੀ ਪਿੰਡ ਦਾ ਇੱਕ ਕਬੱਡੀ ਖਿਡਾਰੀ ਰਹਿਣ ਵਾਲਾ ਸੀ। ਜਗਰਾਵਾਂ ਦੇ ਵਿੱਚ ਅੱਜ ਆਪਣੇ ਦੋਸਤਾਂ ਦੇ ਨਾਲ ਜਿਹੜਾ ਜਗਰਾਉਂ ਦੇ ਹਰੀ ਸਿੰਘ ਰੋਡ ਦੇ ਉੱਤੇ ਜਾ ਰਿਹਾ ਸੀ। ਔਰ ਜਿਹੜੀ ਸਭ ਤੋਂ ਹੈਰਾਨੀਜਨਕ ਗੱਲ ਹੈ, ਜਿੱਥੇ ਦਾ ਕਤਲ ਹੋਇਆ ਐਸਐਸਪੀ ਦਫ਼ਤਰ ਉੱਥੋਂ ਕੁਝ ਹੀ ਮੀਟਰ ਦੀ ਦੂਰੀ ਦੇ ਉੱਤੇ ਆ। ਜਸਟ ਜਗਰਾਉਂ ਪੁਲਿਸ ਜ਼ਿਲ੍ਹਾ ਗਾ ਔਰ ਜਗਰਾਉਂ ਦੇ ਵਿੱਚ ਐਸਐਸਪੀ ਦੀ ਪੋਸਟ ਹੈ ਤੇ ਐਸਐਸਪੀ ਦਫ਼ਤਰ ਤੋਂ ਮਹਿਜ਼ ਥੋੜ੍ਹੀ ਜਿਹੀ ਦੂਰ ਜਿਹੜਾ ਗਾ ਉਹ ਇਸ ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਔਰ ਤਿੰਨ ਜਾਣੇ ਸੀਗੇ ਜੀ ਇਹ, ਦੂਜਿਆਂ ਨੂੰ ਬਹੁਤ ਕੁੱਟਿਆ ਗਿਆ, ਕੁੱਟ ਕੱਟ ਕੇ ਉਹਨਾਂ ਨੇ ਮਤਲਬ ਉਹਨਾਂ ਨੂੰ ਗੋਲੀ ਨਹੀਂ ਮਾਰੀ, ਲੇਕਿਨ ਇਸ ਨੌਜਵਾਨ ਨੂੰ ਗੋਲੀ ਮਾਰੀ ਹੈ। ਔਰ ਜਿੰਨੀ ਕੁ ਜਾਣਕਾਰੀ ਮਿਲੀ ਆ ਕਿ ਕੌਣ ਸੀਗੇ ਇਹ ਅਜੇ ਤੱਕ ਪਤਾ ਨਹੀਂ ਲੱਗਿਆ। ਅਣਪਛਾਤਿਆਂ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਪੁਲਿਸ ਹਮਲਾਵਰਾਂ ਦੀ ਪਛਾਣ ਕਰਨ ਲਈ ਘਟਨਾ ਵਾਲੀ ਥਾਂ ਤੇ ਆਲੇ ਦੁਆਲੇ ਲੱਗੇ CCTV ਕੈਮਰਿਆਂ ਦੀ ਫੁਟੇਜ ਜਿਹੜੀ ਉਹ ਚੈੱਕ ਕਰ ਰਹੀ ਹੈ। ਹੁਣ ਤੱਕ ਮਿਲੀ ਜਾਣਕਾਰੀ ਅਨੁਸਾਰ ਜਿਹੜਾ ਮੁਲਜ਼ਮਾਂ ਨੇ ਮ੍ਰਿਤਕ ਦੀ ਕਾਰ ਨੂੰ ਟੱਕਰ ਮਾਰ ਕੇ ਰੋਕਿਆ, ਫਿਰ ਉਹਨੂੰ ਤੇ ਉਹਦੇ ਦੋਸਤਾਂ ਨੂੰ ਹੇਠਾਂ ਉਤਾਰ ਕੇ ਕੁੱਟਿਆ ਤੇ ਫਿਰ ਹਿੱਕ ਦੇ ਵਿੱਚ ਗੋਲੀ ਜਿਹੜੀ ਆ ਉਹ ਮਾਰ ਕੇ ਫਰਾਰ ਹੋਏ ਨੇ। ਔਰ ਇਸ ਕਬੱਡੀ ਖਿਡਾਰੀ ਦੇ ਕਤਲ ਤੋਂ ਬਾਅਦ ਜਗਰਾਉਂ ਦੇ ਵਿੱਚ ਕਾਫੀ ਲੋਕਾਂ ਦੇ ਵਿੱਚ ਦਹਿਸ਼ਤ ਹੈਗੀ ਜਿਹੜੀ ਪਾਈ ਜਾ ਰਹੀ ਹੈ। Tejpal ਸਿੰਘ ਦੀ ਮੌਤ ਤੋਂ ਬਾਅਦ ਲੋਕ ਇਹ ਕਹਿ ਰਹੇ ਨੇ ਕਿ ਜਿਵੇਂ ਪਿਛਲੇ ਦਿਨੀ ਮਾਨਸਾ ਦੇ ਵਿੱਚ ਗੋਲੀਆਂ ਚਲਾ ਕੇ ਭੱਜੇ ਸੀਗੇ ਦੋ ਵਿਅਕਤੀ, ਔਰ ਅੱਜ ਉਹਨਾਂ ਨੂੰ ਗ੍ਰਿਫਤਾਰ ਵੀ ਹਾਲਾਂਕਿ ਪੁਲਿਸ ਦੇ ਵੱਲੋਂ ਕੀਤਾ ਗਿਆ, ਤਾਂ ਉਹ ਕਹਿ ਰਹੇ ਨੇ ਕਿ ਜਿਵੇਂ ਮਤਲਬ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਅਨਕੰਟਰੋਲ ਹੋ ਰਹੀ ਆ, ਵਪਾਰੀਆਂ ਨੂੰ ਧਮਕੀਆਂ ਮਿਲ ਰਹੀਆਂ, ਫਰੌਤੀਆਂ ਮੰਗੀਆਂ ਜਾ ਰਹੀਆਂ, ਗੋਲੀਆਂ ਨਾਲ ਕਤਲ ਹੋ ਰਹੇ ਨੇ, ਪੰਜਾਬ ਦੀ ਸਥਿਤੀ ਜਿਹੜੀ ਹੈਗੀ ਉਹ ਕਾਫੀ ਡਾਵਾਂਡੋਲ ਮੰਨੀ ਜਾ ਰਹੀ ਹੈ। ਜੀ।
ਅੱਛਾ ਜੀ, ਬੱਬੀ ਮਾਨ ਸਾਬਕਾ ਕੌਂਸਲਰ ਪਟਿਆਲੇ ਦਾ, ਉਸ ਦੀ ਮੌਤ ਹੋਈ ਆ?
ਬਿਲਕੁਲ ਜੀ, ਇਹ ਬੜੀ ਭੇਦਭਰੀ ਹਾਲਤ ਦੇ ਵਿੱਚ ਮੌਤ ਹੋਈ ਹੈ ਇਸ ਸਾਬਕਾ ਕੌਂਸਲਰ ਦੀ ਔਰ ਇਹਦਾ ਪਤਾ ਨਹੀਂ ਲੱਗ ਸਕਿਆ ਕਿ ਮੌਤ ਦਾ ਕਾਰਨ ਕੀ ਹੈ। ਬਹੁਤ ਸਾਰੇ ਲੋਕ ਇਸ ਮੌਤ ਦਾ ਕਾਰਨ ਖੁਦਕੁਸ਼ੀ ਜਿਹੜੀ ਹੈਗੀ ਉਹ ਮੰਨ ਰਹੇ ਨੇ ਔਰ ਬਹੁਤ ਸਾਰੇ ਲੋਕ ਇਸ ਮਸਲੇ ਦੇ ਵਿੱਚ ਜਿਹੜਾ ਗਾ ਉਹ ਜਾਂਚ ਦੀ ਮੰਗ ਕਰ ਰਹੇ ਨੇ। ਲੇਕਿਨ ਅੱਜ ਇਸ ਮੌਤ ਤੋਂ ਬਾਅਦ ਪਟਿਆਲਾ ਦੇ ਵਿੱਚ ਵੀ ਕਾਫੀ ਮਾਹੌਲ ਹੈਗਾ ਜਿਹੜਾ ਉਹ ਦਹਿਸ਼ਤ ਵਾਲਾ ਪਾਇਆ ਜਾ ਰਿਹਾ ਸੀ, ਕਿਉਂਕਿ ਨੌਜਵਾਨ ਜਿਹੜਾ ਹੈਗਾ ਉਹ ਲਗਾਤਾਰ ਪਟਿਆਲਾ ਦੇ ਵੱਖ-ਵੱਖ ਮਸਲਿਆਂ ਨੂੰ ਲੈ ਕੇ ਸਰਗਰਮ ਰਹਿੰਦਾ ਸੀ, ਪਰ ਅੱਜ ਉਸ ਦੀ ਅਚਾਨਕ ਭੇਤਭਰੀ ਹਾਲਤ ਦੇ ਵਿੱਚ ਹੋਈ ਮੌਤ ਨੇ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਲੋਕਾਂ ਨੂੰ ਸਹਿਮ ਦੇ ਵਿੱਚ ਪਾਇਆ ਗਾ। ਸੋ ਬੱਬੀ ਮਾਨ ਸਾਬਕਾ ਕੌਂਸਲਰ ਸੀ ਔਰ ਇੱਕ ਹੋਣਹਾਰ ਨੌਜਵਾਨ ਸੀ। ਲਗਾਤਾਰ ਸਿਆਸੀ ਮਸਲਿਆਂ ਦੇ ਉੱਤੇ ਤੇ ਹੋਰ ਬਹੁਤ ਸਾਰੇ ਮਸਲਿਆਂ ਦੇ ਉੱਤੇ ਜਿਹੜਾ ਉਹ ਸਰਗਰਮ ਰਹਿੰਦਾ ਸੀ, ਲੇਕਿਨ ਅੱਜ ਭੇਦਭਰੀ ਹਾਲਤ ਦੇ ਵਿੱਚ ਉਸ ਦੀ ਮੌਤ ਹੈਗੀ ਜਿਹੜੀ ਉਹ ਹੋਈ ਹੈ ਜੀ।
ਪੰਜਾਬ ਦੇ ਰਾਜਪਾਲ ਕਟਾਰੀਆ ਜੀ ਨੇ ਕੀ ਕਿਹਾ ਬਈ ਪੰਜਾਬ ਨਸ਼ੇ ਦੇ ਮਾਮਲੇ 'ਚ ਨੰਬਰ 1 ਸਟੇਟ ਬਣ ਗਿਆ ਜੀ?
ਬਿਲਕੁਲ ਜੀ, ਅੱਜ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਨੇ ਕਿਹਾ ਕਿ ਪੰਜਾਬ ਨਸ਼ਿਆਂ ਦੇ ਮਸਲਿਆਂ ਦੇ ਵਿੱਚ ਨੰਬਰ 1 ਸਟੇਟ ਜਿਹੜੀ ਉਹ ਬਣ ਚੁੱਕਿਆ ਹੈਗਾ। ਸੋ ਅੱਜ ਉਹ ਇੱਕ ਸਮਾਗਮ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸੰਬੋਧਨ ਕਰ ਰਹੇ ਸੀ ਔਰ ਉੱਥੇ ਵੱਲਭ ਭਾਈ ਪਟੇਲ ਨੂੰ ਲੈ ਕੇ ਸਮਾਗਮ ਸੀਗਾ, ਜਿੱਥੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਨਸ਼ੇ ਅਨਕੰਟਰੋਲ ਨੇ ਔਰ ਲਗਾਤਾਰ ਨਸ਼ਿਆਂ ਦੇ ਮਸਲੇ ਦੇ ਵਿੱਚ ਵਾਧਾ ਹੋ ਰਿਹਾ ਹੈਗਾ। ਤੇ ਗਵਰਨਰ ਸਾਹਿਬ ਜਦੋਂ ਇਹ ਗੱਲ ਕਹਿ ਰਹੇ ਨੇ, ਗਵਰਨਰ ਸਾਹਿਬ ਬਹੁਤ ਵੱਡੇ ਸੰਵਿਧਾਨਕ ਅਹੁਦੇ ਦੇ ਉੱਤੇ ਮੌਜੂਦ ਨੇ ਔਰ ਪੰਜਾਬ ਦੇ ਰਾਜਪਾਲ ਦੇ ਵੱਲੋਂ ਇਹ ਕਹਿਣਾ ਕਿ ਨਸ਼ਿਆਂ ਦੇ ਮਸਲੇ ਦੇ ਵਿੱਚ ਪੰਜਾਬ ਦੇ ਵਿੱਚ ਇਹ ਸਥਿਤੀ ਬਣ ਗਈ ਕਿ ਪੰਜਾਬ ਨੰਬਰ 1 ਦੇ ਉੱਤੇ ਹੈ, ਇਹ ਆਪਣੇ ਆਪ ਦੇ ਲਈ ਪੰਜਾਬ ਸਰਕਾਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੀ ਆ ਔਰ ਪੰਜਾਬ ਸਰਕਾਰ ਜਿਹੜੀ ਨਸ਼ਾ ਤਸਕਰਾਂ ਨੂੰ ਫੜਨ ਦਾ ਦਾਅਵਾ ਕਰ ਰਹੀ ਆ, ਉਹਨਾਂ ਦੇ ਦਾਅਵਿਆਂ ਦੀ ਪੋਲ ਖੋਲਦਾ, ਕਿਉਂਕਿ ਇਹੋ ਗਵਰਨਰ ਸਾਹਿਬ ਔਰ ਇਹ ਤੋਂ ਪਹਿਲੇ ਗਵਰਨਰ ਸਾਹਿਬ ਮਾਝੇ ਦੁਆਬੇ ਦੇ ਬਾਰਡਰ ਏਰੀਏ ਦਾ ਦੌਰਾ ਕਰਕੇ ਵੀ ਨਸ਼ਿਆਂ ਦਾ ਮਸਲਾ ਕਈ ਵਾਰ ਉਜਾਗਰ ਕਰ ਚੁੱਕੇ ਨੇ। ਸੋ ਅੱਜ ਚੰਡੀਗੜ੍ਹ ਦੇ ਸਮਾਗਮ ਦੇ ਦੌਰਾਨ ਪੰਜਾਬ ਦੇ ਗਵਰਨਰ ਵੱਲੋਂ ਇਹ ਕਹਿ ਦੇਣਾ ਕਿ ਨਸ਼ਿਆਂ ਦੇ ਮਸਲੇ 'ਚ ਪੰਜਾਬ ਨੰਬਰ 1 ਸਟੇਟ ਬਣ ਚੁੱਕਿਆ, ਉਹ ਪੰਜਾਬ ਸਰਕਾਰ ਦੇ ਦਾਅਵਿਆਂ ਦੀ ਜਿੱਥੇ ਪੋਲ ਖੋਲ੍ਹਦਾ ਗਾ, ਉੱਥੇ ਹੀ ਇਹ ਤੱਥਾਂ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਇਹ ਗੱਲ ਨੂੰ ਸਾਫ਼ ਤੇ ਸਪਸ਼ਟ ਦਰਸਾਉਂਦਾ ਗਾ ਜੀ।
ਦਿਲਜੀਤ ਦੋਸਾਂਝ ਹੁਣ ਕਿਹੜੇ ਵਿਵਾਦਾਂ ਦੇ ਵਿੱਚ ਹੈ ਜੀ, ਕੀ ਗੱਲ ਹੋਈ ਆ ਹੁਣ?
ਦੇਖੋ ਜੀ, ਦਿਲਜੀਤ ਦੋਸਾਂਝ ਦਾ ਵਿਵਾਦ ਵੀ ਜਿਹੜਾ ਉਹ ਪਿੱਛਾ ਛੱਡਣ ਦਾ ਨਾਮ ਨਹੀਂ ਲੈ ਰਹੇ। ਵੱਖ-ਵੱਖ ਮਸਲਿਆਂ ਨੂੰ ਲੈ ਕੇ ਦਿਲਜੀਤ ਦੋਸਾਂਝ ਦੀ ਚਰਚਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੀ ਉਹ ਹੁੰਦੀ ਰਹਿੰਦੀ ਆ। ਦਿਲਜੀਤ ਦੋਸਾਂਝ ਦਰਅਸਲ ਕੌਣ ਬਣੇਗਾ ਕਰੋੜਪਤੀ ਜਿਹੜਾ ਸ਼ੋਅ ਹੈਗਾ ਅਮਿਤਾਭ ਬੱਚਨ ਹੋਸਟ ਕਰਦੇ ਨੇ, ਉਹ ਕੌਣ ਬਣੇਗਾ ਕਰੋੜਪਤੀ ਦੇ ਸ਼ੋਅ ਦੇ ਵਿੱਚ ਪਿਛਲੇ ਦਿਨੀ ਪਹੁੰਚੇ। ਸ਼ੋਅ 'ਚ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੇ ਕਿਹਾ ਸੀਗਾ ਕਿ ਕੌਣ ਬਣੇਗਾ ਕਰੋੜਪਤੀ ਸ਼ੋਅ ਦੇ ਵਿੱਚ ਉਹ ਇਸ ਕਰਕੇ ਜਾ ਰਹੇ ਨੇ ਕਿ ਹੜ੍ਹਾਂ ਦੇ ਕਰਕੇ ਜਿਹੜਾ ਨੁਕਸਾਨ ਹੋਇਆ ਆਪਣੇ ਲੋਕਾਂ ਦਾ, ਉਹਨਾਂ ਦੀ ਮਦਦ ਕਰ ਸਕਣ ਤੇ ਉੱਥੋਂ ਮਤਲਬ ਜੋ ਵੀ ਉੱਥੋਂ ਪੈਸੇ ਆਉਣਗੇ ਉਹ ਮਦਦ ਦੇ ਲਈ ਜਾਣਗੇ। ਉੱਥੇ ਜਦੋਂ ਕੌਣ ਬਣੇਗਾ ਕਰੋੜਪਤੀ ਸ਼ੋਅ ਦੇ ਵਿੱਚ ਉਹ ਜਾਂਦੇ ਨੇ, ਉੱਥੇ ਜਾ ਕੇ ਦਿਲਜੀਤ ਦੋਸਾਂਝ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਉਂਦੇ ਨੇ। ਉਸ ਤੋਂ ਬਾਅਦ ਸਿੱਖ ਭਾਈਚਾਰੇ ਦੇ ਵਿੱਚ ਇੱਕ ਗੱਲ ਚੱਲ ਪਈ ਕਿ ਦਿਲਜੀਤ ਦੋਸਾਂਝ, ਜਿਨ੍ਹਾਂ ਨੇ ਜਸਵੰਤ ਸਿੰਘ ਖਾਲੜਾ ਦੇ ਉੱਤੇ ਫਿਲਮ ਬਣਾਈ ਔਰ ਉਹਨਾਂ ਨੇ 1984 ਦਾ ਦੁੱਖ ਤੇ ਪੰਜਾਬ ਦੇ ਨਾਲ ਖੜਨ ਦੀ ਗੱਲ ਕੀਤੀ, ਤਾਂ ਉਹ ਅਮਿਤਾਭ ਬੱਚਨ ਦੇ ਪੈਰੀਂ ਹੱਥ ਜਦੋਂ ਲਾਉਂਦੇ ਨੇ ਤਾਂ ਅਮਿਤਾਭ ਬੱਚਨ ਦੇ ਉੱਤੇ ਤਾਂ 1984 ਦੀ ਸਿੱਖ ਨਸਲਕੁਸ਼ੀ ਦੇ ਵੱਡੇ ਇਲਜ਼ਾਮ ਲੱਗੇ ਨੇ ਤੇ ਉਹਦੇ ਨਾਲ ਜਾ ਕੇ ਬੈਠਦੇ ਨੇ। ਇਹਦੇ ਤੇ ਰਵੀ ਸਿੰਘ ਖਾਲਸਾ ਜਿਹੜੇ ਨੇ ਉਹ ਵੀ ਭਟਕੇ ਨਜ਼ਰ ਆਏ। ਰਵੀ ਸਿੰਘ ਖਾਲਸਾ ਹੋਰਾਂ ਨੇ ਦਿਲਜੀਤ ਦੋਸਾਂਝ ਨੂੰ ਕਿਹਾ ਕਿ ਕੌਣ ਬਣੇਗਾ ਕਰੋੜਪਤੀ 'ਚ ਜਾ ਕੇ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਆ ਔਰ ਉਹਨਾਂ ਨੇ ਕਿਹਾ ਗਾ ਕਿ ਫੇਮ ਦਾ ਨਸ਼ਾ ਚੜ੍ਹ ਜਾਂਦਾ ਜਾਂ ਪੈਸੇ ਦਾ, ਇੱਦਾਂ ਦੇ ਕੰਮ ਕਰਕੇ ਤੂੰ ਖੁਦ ਨੂੰ ਪਿੱਛੇ ਧੱਕ ਰਿਹਾ ਹੈ। ਅਮਿਤਾਭ ਬੱਚਨ ਤੇ 1984 ਦੇ ਸਿੱਖ ਜਿਨੋਸਾਈਡ ਦੇ ਵੱਡੇ ਇਲਜ਼ਾਮ ਲੱਗੇ ਨੇ, ਅਜਿਹੇ ਲੋਕਾਂ ਨਾਲ ਜਾ ਕੇ ਨਹੀਂ ਬੈਠਣਾ ਚਾਹੀਦਾ। ਤਾਂ ਰਵੀ ਸਿੰਘ ਖਾਲਸਾ ਨੇ ਜਿੱਥੇ ਗੱਲ ਕੀਤੀ ਹੈ ਉੱਥੇ ਹੀ ਇਹ ਮਸਲਾ ਗਾ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਭਖਿਆ ਹੋਇਆ ਗਾ। ਉੱਧਰ ਦੂਜੇ ਪਾਸੇ ਇੱਕ ਹੋਰ ਚਰਚਾ ਗੀ ਜਿਹੜੀ ਉਹ ਵੀ ਛਿੜੀ ਹੋਈ ਆ, ਉਹ ਛਿੜੀ ਹੋਈ ਆ ਕਿ ਦਿਲਜੀਤ ਦੋਸਾਂਝ ਨੇ ਆਸਟ੍ਰੇਲੀਆ ਦੇ ਵਿੱਚ ਨਸਲੀ ਟਿੱਪਣੀ ਕਰਨ ਵਾਲਿਆਂ ਨੂੰ ਜਿਹੜਾ ਜਵਾਬ ਦਿੱਤਾ ਹੈ। ਸਟੇਜ ਦੇ ਕੋਲ ਉਸ ਥਾਂ ਤੇ ਦਿਲਜੀਤ ਦੋਸਾਂਝ ਖੜੇ ਨੇ ਜਿੱਥੇ ਉਹ ਸਟੇਜ ਤੇ ਐਂਟਰੀ ਕਰਦੇ ਨੇ ਔਰ ਸਿਡਨੀ ਦਾ ਕੌਮਬੈਂਕ ਸਟੇਡੀਅਮ ਦਾ ਦ੍ਰਿਸ਼ ਜਿਹੜਾ ਗਾ ਉਹ ਦੱਸਿਆ ਜਾ ਰਿਹਾ ਗਾ, ਜਿੱਥੇ ਸੈਂਕੜਿਆਂ ਦੀ ਗਿਣਤੀ 'ਚ ਲੋਕ ਸ਼ੋਅ ਦੀਆਂ ਤਿਆਰੀਆਂ ਕਰ ਰਹੇ ਸੀਗੇ। ਦਿਲਜੀਤ ਦੋਸਾਂਝ ਨੇ ਕੈਮਰੇ ਸਾਹਮਣੇ ਨਸਲੀ ਭੇਦਭਾਵ ਦਾ ਜ਼ਿਕਰ ਕੀਤਾ। ਦਿਲਜੀਤ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਖੁਦ ਇਹਦਾ ਸਾਹਮਣਾ ਗਾ ਜਿਹੜਾ ਉਹ ਕੀਤਾ ਗਾ ਔਰ ਆਸਟ੍ਰੇਲੀਆ ਦੌਰੇ ਦੇ ਦੌਰਾਨ ਉਹਨਾਂ ਦੇ ਨਾਲ ਨਸਲੀ ਜਿਹੜੀ ਟਿੱਪਣੀ ਹੋਈ ਹੈਗੀ। ਸੋ ਇਹ ਮਸਲਾ ਵੀ ਕਾਫੀ ਚਰਚਾ ਦਾ ਵਿਸ਼ਾ ਹੈਗਾ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਆ ਗਿਆ ਹੈਗਾ, ਕਿਉਂਕਿ ਦਿਲਜੀਤ ਦੋਸਾਂਝ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਸੀ ਕਿ ਸਾਡੀ ਕੋਈ ਪੋਸਟ ਪਾਈ ਹੋਈ ਆ। ਰਾਤ ਅਸੀਂ ਏਅਰਪੋਰਟ ਤੇ ਸੀ, ਉਸ ਪੋਸਟ ਹੇਠਾਂ ਕਮੈਂਟ ਸਨ ਕਿ ਨਵਾਂ ਊਬਰ ਡਰਾਈਵਰ ਆ ਗਿਆ, 7-Eleven ਤੇ ਨਵਾਂ ਕੰਮ ਕਰਨ ਵਾਲਾ ਆ ਗਿਆ। ਮਤਲਬ ਉਹਦੇ ਵਿੱਚ ਇਵੇਂ ਦੇ ਨਸਲੀ ਭੇਦਭਾਵ ਭਰੇ ਕਮੈਂਟ ਸੀ ਜਿਹੜੇ ਮੈਂ ਦੇਖੇ ਜੀ।
ਦੱਸ ਉੱਥੇ ਦੇ ਕਰੋੜਾਂ ਨੇ ਤੈਨੂੰ ਕੀ ਕਰਨਾ? 25-25 ਹਜ਼ਾਰ ਬੰਦਾ ਤੇਰੇ ਇੱਕ ਜਗ੍ਹਾ ਤੇ ਇਕੱਠਾ ਹੁੰਦਾ, $100 ਦੀ ਵੀ ਟਿਕਟ ਦੇਵੇ 2.5 ਮਿਲੀਅਨ ਡਾਲਰ ਹੁੰਦਾ। ਵਿੱਚੋਂ ਕੱਢਦੇ ਮਿਲੀਅਨ, 1.5 ਮਿਲੀਅਨ ਨੂੰ ਕਰ ਲਾ 6060 ਰੁਪਏ ਨਾਲ ਗੁਣਾ ਤੇ 9 ਕਰੋੜ ਰੁਪਈਆ ਬਣਦਾ। ਅੰਤੇ ਹੈ ਨਹੀਂ ਕਿਸੇ ਚੀਜ਼ ਦਾ। ਕੁਛ ਵਰ੍ਹੇ ਪਹਿਲਾਂ ਦੀ ਗੱਲ ਹੈ, ਹਲੇ ਕੱਲ੍ਹ ਦੀਆਂ ਗੱਲਾਂ, ਪਹਿਲਾ ਸ਼ੋਅ ਕਰਨ 2010-11 ਚ ਆਇਆ ਇੱਥੇ। 12-14 ਸਾਲਾਂ 'ਚ ਕੀ ਕੁਛ ਰੱਬ ਨੇ ਦਿੱਤਾ, ਬਸ ਪਤਾ ਨਹੀਂ ਇਨਸਾਨ ਨੂੰ ਉਹ ਤੁਰਦਾ ਫਿਰਦਾ ਕੀ ਕਰ ਬਹਿੰਦਾ। ਧੰਨਵਾਦ ਜੀ, ਸੋਮਵਾਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ।
ਸਰਦਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓ।